ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ insecticide ਬਾਰੇ। ਜਿਹੜਾ insecticide ਵਰਤਣ ਦਾ ਸਮਾਂ ਅਸਲ ਦੇ ਵਿੱਚ ਉਹ ਹੁਣ ਸ਼ੁਰੂ ਹੁੰਦਾ ਹੈਗਾ। ਆਪਾਂ ਨੇ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਆਖਿਆ ਵੀ ਜਿਹੜਾ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਦਾ ਭਿਆਨਕ ਹਮਲਾ ਹੈਗਾ, ਉਹ ਜ਼ਿਆਦਾਤਰ ਪੰਦਰਾਂ ਅਗਸਤ ਤੋਂ ਬਾਅਦ ਸ਼ੁਰੂ ਹੁੰਦਾ ਹੈਗਾ। ਇਸ ਚੀਜ਼ ਨੂੰ ਅਸੀਂ ਤਿੰਨ ਚਾਰ ਸਾਲ ਤੋਂ ਨੋਟ ਕਰ ਰਹੇ ਹਾਂਗੇ। ਅਸੀਂ ਨੇ ਛੇ ਜੂਨ ਤੋਂ ਲੈ ਕੇ ਤੇਰਾਂ ਜੂਨ ਦੇ ਵਿੱਚ ਟਰਾਂਸਪਲਾਂਟਿੰਗ ਦਾ ਕੰਮ ਅਗੇਤਿਆਂ ਦੇ ਵਿੱਚ ਖਤਮ ਕਰਤਾ ਸੀਗਾ ਤੇ ਉਸ ਦੇ ਵਿੱਚ ਅਸੀਂ ਨੇ ਬਾਰਾਂ ਅਗਸਤ ਤੱਕ ਕਿਸੇ ਵੀ insecticide ਦੀ ਵਰਤੋਂ ਨਹੀਂ ਕਰੀ ਹੈਗੀ। ਜਿਹੜੀ ਅਸੀਂ ਟਰਾਂਸਪਲਾਂਟਿੰਗ ਛੇ ਜੂਨ ਤੋਂ ਲੈ ਕੇ ਤੇਰਾਂ ਜੂਨ ਤੱਕ ਕਰੀ ਸੀਗੀ, ਉਹਦੇ ਵਿੱਚ ਅਸੀਂ ਨੇ ਬਾਰਾਂ ਅਗਸਤ ਤੱਕ ਕਿਸੇ ਵੀ ਕੀਟਨਾਸ਼ਕ ਦੀ ਵਰਤੋਂ ਨਹੀਂ ਕਰੀ ਹੈਗੀ ਤੇ ਜਿਹੜੀ ਸਾਡੀ ਫਸਲ ਹੈਗੀ ਉਹ ਸਹੀ ਸਲਾਮਤ ਖੜੀ ਹੈਗੀ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਸਟਾਰਟਿੰਗ ਦੇ ਵਿੱਚ ਮਾਈਨਰ ਜਾਂ ਪੱਤਾ ਲਪੇਟ ਦਾ ਅਟੈਕ ਹੁੰਦਾਗਾ, ਉਹ ਆਪਣੇ ਆਪ ਕੰਟਰੋਲ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ। ਤੇ ਜਿਹੜੀ ਗੋਬ ਦੀ ਸੁੰਡੀ ਦਾ ਅਟੈਕ ਆ, ਉਹ ਵੀ ਕਿੱਲੇ ਦੇ ਵਿੱਚ ਲਗਭਗ ਦੋ ਚਾਰ ਬੂਟਿਆਂ ਨੂੰ ਹੀ ਹੁੰਦਾਗਾ, ਇਸ ਤੋਂ ਵੱਧ ਨਹੀਂ ਹੁੰਦਾ ਹੈਗਾ। ਜਿਹੜਾ ਭਿਆਨਕ ਰੂਪ ਦੇ ਵਿੱਚ ਉਹਦਾ ਸਟਾਰਟਿੰਗ ਦੇ ਵਿੱਚ ਹਮਲਾ ਨਹੀਂ ਹੁੰਦਾ ਹੈਗਾ। ਆਪਾਂ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂਗੇ। ਤੇ ਹੁਣ ਜਿਹੜਾ ਮਤਲਬ ਪੰਦਰਾਂ ਅਗਸਤ ਤੋਂ ਬਾਅਦ ਜਿਹਦਾ ਜ਼ਿਆਦਾ ਹਮਲਾ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ। ਹੁਣ ਆਪਾਂ ਨੂੰ ਕੀ ਹੈਗੀ, ਖੇਤ ਦੇ ਵਿੱਚ ਆਪਾਂ ਨੂੰ ਪੱਤਾ ਲਪੇਟ ਦਾ ਪਤੰਗਾ ਤੇ ਗੋਬ ਦੀ ਸੁੰਡੀ ਦਾ ਪਤੰਗਾ ਜਿਹੜਾ ਉਹ ਬਹੁਤ ਮਾਤਰਾ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂਗੇ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਇਸ ਪੱਤਾ ਲਪੇਟ ਦਾ ਤੇ ਗੋਬ ਦੀ ਸੁੰਡੀ ਦਾ ਅਟੈਕ ਹੋ ਸਕਦਾ ਹੈਗਾ। ਇਸ ਕਰਕੇ ਹੁਣ ਅਸੀਂ ਨੇ ਉਰੇ ਜੀ ਆਰ ਫੋਮ ਦੀ ਵਰਤੋਂ ਕਰੀ ਹੈਗੀ। ਅਸੀਂ ਨੇ ਬਾਰਾਂ ਅਗਸਤ ਤੋਂ ਬਾਅਦ ਜੀ ਆਰ ਫੋਮ ਦੀ ਵਰਤੋਂ ਕਰੀ ਹੈ, ਕਿਉਂਕਿ ਅਸੀਂ ਲੰਬੇ ਟਾਈਮ ਦੀ ਵੈਰਾਈਟੀ ਲਾਉਂਦੇ ਹੈਗੇ ਜਿਹੜੀ ਕਿ ਟਰਾਂਸਪਲਾਂਟ ਤੋਂ ਬਾਅਦ ਇੱਕ ਸੌ ਤੀਹ ਦਿਨ ਲੈਂਦੀ ਹੈਗੀ ਤੇ ਉਹ ਸਾਡੀ ਫਸਲ ਹੈ ਜਿਹੜੀ ਉਹ ਪੈਂਹਠ ਦਿਨਾਂ ਨੂੰ ਕਵਰ ਕਰ ਗਈ ਬਿਨਾਂ ਕਿਸੇ insecticide ਤੋਂ। ਹੁਣ ਅਸੀਂ ਉਹਦੇ ਵਿੱਚ ਜੀ ਆਰ ਫੋਮ ਦੀ ਵਰਤੋਂ ਕਰੀ ਹੈਗੀ, ਜਿਹੜੀ ਕਿ ਆਪਣੀ ਕਾਰਟਾਪ ਹਾਈਡਰੋਕਲੋਰਾਈਡ ਦੀ ਵਰਤੋਂ ਕਰੀ ਹੈ ਜੀ ਆਰ ਫੋਮ ਦੇ ਵਿੱਚ, ਜਿਹੜੀ ਪਦਾਨ, ਕਲਡਾਨ ਤੇ ਇਹਨਾਂ ਦੇ ਵਿੱਚ ਇਹ ਆਉਂਦੀ ਹੈਗੀ। ਤੇ ਇੱਥੇ ਮਤਲਬ ਅਸੀਂ ਨੇ ਇਸ ਕਰਕੇ ਜੀ ਆਰ ਫੋਮ ਦੀ ਵਰਤੋਂ ਕਰੀ ਹੈ ਕਿਉਂਕਿ ਜਿਹੜੀ ਸਾਡੀ ਫਸਲ ਹੈਗੀ ਉਹ ਸੱਠ ਪੈਂਹਠ ਦਿਨਾਂ ਨੂੰ ਆਪਣਾ ਪੈਂਹਠ ਦਿਨਾਂ ਨੂੰ ਕਵਰ ਕਰ ਗਈ ਲਗਭਗ। ਇੱਥੇ ਇਸ ਇਸ ਕੰਡੀਸ਼ਨ ਦੇ ਵਿੱਚ ਆ ਕੇ ਜਦੋਂ ਫਸਲਾਂ ਐਡੀਆਂ ਵੱਡੀਆਂ ਹੋਈਆਂ ਨੇ ਤਾਂ ਹੋਰ ਜੀ ਆਰ ਫੋਮ ਜਿਹੜੇ ਆਪਣੇ ਆਉਂਦੇ ਨੇ ਉਹ ਕੰਮ ਨਹੀਂ ਕਰਦੇ ਹੈਗੇ। ਜਿਹੜੀ ਕਾਰਟਾਪ ਹਾਈਡਰੋਕਲੋਰਾਈਡ ਹੈ ਜਿਹੜੀ ਇੱਥੇ ਐਡੀਆਂ ਫਸਲਾਂ ਦੇ ਵਿੱਚ ਕੰਮ ਕਰਦੀ ਹੈ ਤੇ ਵਧੀਆ ਰਿਜ਼ਲਟ ਦਿੰਦੀ ਹੈਗੀ, ਕਿਉਂਕਿ ਸਾਡੀ ਫਸਲ ਹੈ ਜਿਹੜੀ ਇਹ ਹਜੇ ਭਗੋਲੇ ਦੇ ਵਿੱਚ ਨਹੀਂ ਆਈ, ਇਹ ਸਟਾਰਟਿੰਗ ਸਤੰਬਰ ਦੇ ਵਿੱਚ ਭਗੋਲੇ ਦੇ ਵਿੱਚ ਆਊਗੀ ਤੇ ਨਾ ਹੀ ਸਾਡੀ ਫਸਲ ਦੇ ਉੱਤੇ ਹਾਲੇ ਕਿਸੇ ਫੰਗਸ ਦਾ ਅਟੈਕ ਹੈ, ਨਾ ਹੀ ਤੇਲੇ ਦਾ ਅਟੈਕ ਹੈ। ਬਸ ਸਾਨੂੰ ਸ਼ੰਕਾ ਮਤਲਬ ਆਪਣੀ ਗੋਬ ਦੀ ਸੁੰਡੀ ਤੇ ਪੱਤਾ ਲਪੇਟ ਦੀ ਤੇ ਇਸ ਕਰਕੇ ਅਸੀਂ ਨੇ ਕੱਲੀ ਜੀ ਆਰ ਫੋਮ ਇਹਨੂੰ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ ਜੀ ਆਰ ਫੋਮ ਦੇ ਵਿੱਚ ਕਾਰਟਾਪ ਹਾਈਡਰੋਕਲੋਰਾਈਡ ਦੀ ਵਰਤੋਂ ਕਰੀ ਹੈ, ਕਿਉਂਕਿ ਇਹ ਵੱਡੀਆਂ ਫਸਲਾਂ ਤੇ ਵਧੀਆ ਰਿਜ਼ਲਟ ਦਿੰਦੀ ਹੈਗੀ। ਤੇ ਜਿਹੜੇ ਇਹ ਆਪਣੇ ਬੈਨੀਫੀਸ਼ੀਅਲ ਇਨਸੈਕਟ ਨੇ, ਜਿਹੜੇ ਆਪਣੇ ਆਪਣੇ ਮਿੱਤਰ ਕੀੜੇ ਨੇ, ਉਹਨਾਂ ਵਾਸਤੇ ਇਹ ਕੋਈ ਹਾਨੀਕਾਰਕ ਨਹੀਂ ਹੈਗੀ ਜਿਹੜੇ ਆਪਣਾ ਕਾਰਟਾਪ ਹਾਈਡਰੋਕਲੋਰਾਈਡ ਹੈਗਾ।
ਤੇ ਹੁਣ ਜਿਹੜੇ ਮੰਨ ਲਓ ਜਿਹੜੇ ਆਪਣੇ ਕਿਸਾਨ ਵੀਰਾਂ ਦੇ ਝੋਨੇ ਨੇ ਜਿਹੜੇ ਭਗੋਲੇ ਦੇ ਵਿੱਚ ਆ ਰਹੇ ਹੋਣਗੇ, ਉਹਨਾਂ ਨੂੰ ਸਪਰੇਅ ਕਰਨ ਦੀ ਫਾਇਦਾ ਗਾ। ਜਿਹੜੇ ਆਪਣੇ ਵੀਰਾਂ ਦੇ ਜਿਹੜੇ ਝੋਨੇ ਮਤਲਬ ਕੁਝ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਨੇ, ਉਹ ਭਗੋਲੇ ਦੀ ਅਵਸਥਾ ਦੇ ਵਿੱਚ ਆ ਰਹੀਆਂ ਹੋਣੀਆਂ, ਤਾਂ ਉਹਨਾਂ ਨੂੰ ਸਪਰੇਅ ਕਰਨ ਦੀ ਬੈਨੀਫਿਟ ਹੈਗਾ। ਤੁਸੀਂ ਸਪਰੇਅ ਦੇ ਵਿੱਚ ਉਰੇ ਕਿਹੜੇ ਕਿਹੜੇ insecticide ਉਰੇ ਵਰਤ ਸਕਦੇ ਹੋਗੇ? ਸਪਰੇਅ ਦੇ ਵਿੱਚ ਤੁਸੀਂ ਮੰਨ ਲਓ ਫਲੂਮੈਂਡਾਮਾਈਡ, ਜਿਹੜਾ ਕਿ ਫੇਮ ਦੇ ਵਿੱਚ ਆਉਂਦਾ ਤੇ ਟਾਕੂਮੀ ਦੇ ਵਿੱਚ ਆਉਂਦਾ ਤੇ ਕਟਾਨਾ ਦੇ ਵਿੱਚ ਆਉਂਦਾ, ਇਹਦੀ ਵਰਤੋਂ ਤੁਸੀਂ ਉਰੇ ਕਰ ਸਕਦੇ ਹੋ। ਫੇਮ ਦੀ ਤੀਹ ਐਮ ਐਲ ਡੋਜ਼ ਵਰਤਣੀ ਹੈ, ਕੰਪਨੀ ਵੀਹ ਐਮ ਐਲ ਕਹਿੰਦੀ ਹੈ, ਪਰ ਫਸਲਾਂ ਨੇ ਜਿਹੜੀਆਂ ਉਹ ਵੱਡੀਆਂ ਉਹਦੀਆਂ ਨੇਗੀਆਂ, ਇਸ ਕਰਕੇ ਉਹਦੀ ਤੀਹ ਐਮ ਐਲ ਡੋਜ਼ ਲੈਣੀ ਹੈਗੀ। ਤੇ ਟਾਕੂਮੀ ਤੇ ਕਟਾਨਾ ਤੁਸੀਂ ਸੱਠ ਗ੍ਰਾਮ ਵਰਤ ਸਕਦੇ ਹੋਗੇ। ਇੱਕ ਆਪਣੇ ਲਵੇ ਕਲੋਰੈਂਟਰਾਨਿਲੀਪਰੋਲ, ਜਿਹੜਾ ਕਿ ਕੋਰਾਜਨ ਦੇ ਵਿੱਚ ਆਉਂਦਾ ਤੇ ਕਾਵਰ ਦੇ ਵਿੱਚ ਆਉਂਦਾ ਤੇ ਮਿਸ਼ਨ ਦੇ ਵਿੱਚ ਆਉਂਦਾ ਗਾ ਤੇ ਹੋਰ ਵੀ ਬਹੁਤ ਕੰਪਨੀਆਂ ਦਾ ਆਉਂਦਾ ਹੈ। ਇਹਦੀ ਤੁਸੀਂ ਸੱਠ ਐਮ ਐਲ ਮਾਤਰਾ ਇੱਕ ਕਿੱਲੇ ਦੀ ਵਰਤ ਸਕਦੇ ਹੋਗੇ। ਇੱਕ ਆਪਣਾ ਟੈਟਰਾਨਿਲੀਪਰੋਲ, ਜਿਹੜਾ ਵਾਈਗੋ insecticide ਦੇ ਵਿੱਚ ਆਉਂਦਾ ਗਾ, ਇਹਦੀ ਤੁਸੀਂ ਸੌ ਤੋਂ ਇੱਕ ਸੌ ਵੀਹ ਐਮ ਐਲ ਮਾਤਰਾ ਜਿਹੜੀ ਉਹ ਇੱਕ ਕਿੱਲੇ ਦੀ ਵਰਤ ਸਕਦੇ ਹੋਗੇ। ਇੱਕ ਆਪਣਾ ਆਉਂਦਾ ਸਾਈਕਲਾਨਿਲੀਪਰੋਲ, ਜਿਹੜਾ ਕਿ ਪ੍ਰਸੀਡੋ ਪ੍ਰਚੰਡ ਦੇ ਵਿੱਚ ਆਉਂਦਾ ਗਾ, ਇਹਦੀ ਤੁਸੀਂ ਇੱਕ ਸੌ ਸੱਠ ਐਮ ਐਲ ਮਾਤਰਾ ਜਿਹੜੀ ਇੱਕ ਕਿੱਲੇ ਦੀ ਵਰਤ ਸਕਦੇ ਹੋਗੇ। ਇੱਕ ਆਪਣਾ ਆਉਂਦਾ ਸਪਾਈਨੋਟੋਰਮ ਪਲੱਸ ਮੈਥੋਕਸੀਫੈਨੋਜ਼ਾਈਡ, ਜਿਹੜਾ ਕਿ ਅੰਗੇਜ ਦੇ ਨਾਂ ਤੇ ਆਉਂਦਾ ਗਾ, ਇਹ ਕਰਟੇਵਾ ਕੰਪਨੀ ਨੇ ਦਿੱਤਾ ਗਾ। ਇਹਦੀ ਵੀ ਤੁਸੀਂ ਇੱਕ ਸੌ ਸੱਠ ਐਮ ਐਲ ਮਾਤਰਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤ ਸਕਦੇ ਹੋਗੇ। ਜਿਹੜਾ ਸਪਾਈਨੋਟੋਰਮ ਹੈਗਾ, ਇਹ ਡੈਲੀਗੇਟ ਦਾ ਸਾਲਟ ਮਿਕਸ ਕਰਕੇ ਕੰਪਨੀ ਉਰੇ ਦੇ ਰਹੀ ਹੈਗੀ। ਇੱਕ ਆਪਣਾ ਆਉਂਦਾ ਗਾ ਆਈਸੋਸਾਈਕਲੋਸੀਰਮ, ਜਿਹੜਾ ਕਿ ਇਨਸੀਪੀਓ ਦੇ ਵਿੱਚ ਆਉਂਦਾ ਹੈ ਤੇ ਸਿਮੋਡਸ ਦੇ ਵਿੱਚ ਆਉਂਦਾ ਗਾ। ਸਿਮੋਡਸ ਨੂੰ ਕੰਪਨੀ ਸਬਜ਼ੀਆਂ ਤੇ ਰਿਕਮੈਂਡ ਕਰ ਰਹੀ ਹੈ ਤੇ ਇਨਸੀਪੀਓ ਨੂੰ ਮਤਲਬ ਆਪਣੇ ਰਾਈਸ ਤੇ ਰਿਕਮੈਂਡ ਕਰ ਰਹੀ ਹੈਗੀ। ਜਿਹੜਾ ਇਨਸੀਪੀਓ ਦੇ ਵਿੱਚ ਆਉਂਦਾ ਗਾ, ਇਹ ਇਹਦੇ ਵਿੱਚ ਅਠਾਰਾਂ ਪੁਆਇੰਟ ਇੱਕ ਦੇ ਵਿੱਚ ਆਉਂਦਾ ਹੈ ਤੇ ਸਿਮੋਡਿਸ ਦੇ ਵਿੱਚ ਨੌਂ ਪੁਆਇੰਟ ਦੋ ਦੇ ਵਿੱਚ ਆਉਂਦਾ ਗਾ। ਇਹਦੀ ਤੁਸੀਂ ਇੱਕ ਸੌ ਵੀਹ ਐਮ ਐਲ ਮਾਤਰਾ ਔਰ ਐਨਸੀਪੀਓ ਦੀ ਵਰਤ ਸਕਦੇ ਹੋ ਆਪਣੇ ਰਾਈਸ ਦੇ ਉੱਪਰ। ਇੱਕ ਹੈਗਾ ਆਪਣਾ ਐਮਾਮੈਕਟਨ ਵੈਂਜੋਏਟ, ਜਿਹੜਾ ਕਿ ਪ੍ਰੋਕਲੇਮ ਆਪਣਾ ਕ੍ਰਿਸਟਲ ਦਾ ਆਉਂਦਾ। ਇਹ ਪਹਿਲਾਂ ਸਿੰਜੈਂਟਾ ਦਾ ਆਉਂਦਾ ਸੀਗਾ ਤੇ ਉਸ ਤੋਂ ਬਾਅਦ ਕੰਪਨੀ ਨੇ ਉਹਦਾ ਨਾਂ ਖਰੀਦ ਲਿਆ ਸੀਗਾ, ਇਸ ਕਰਕੇ ਪ੍ਰੋਕਲੇਮ ਜਿਹੜਾ ਹੁਣ ਕ੍ਰਿਸਟਲ ਦਾ ਆਉਂਦਾ। ਈ ਐਮ ਵਨ ਆਪਣਾ ਧਾਨੂਕਾ ਦਾ ਆਉਂਦਾ, ਬੈਂਜੋ ਸ਼੍ਰੀ ਰਾਮ ਦਾ ਆਉਂਦਾ ਤੇ ਹੋਰ ਵੀ ਬਹੁਤ ਕੰਪਨੀਆਂ ਦਾ ਇਹ ਆਉਂਦਾ। ਤੁਸੀਂ ਇਹਦੀ ਐਮਾਮੈਕਟਨ ਬੈਂਜੋਏਟ ਦੀ ਵੀ ਉਰੇ ਵਰਤੋਂ ਕਰ ਸਕਦੇ ਹੋਗੇ। ਤੇ ਆਪਾਂ ਨੇ ਮੇਨ ਕੀ ਆ ਉਰੇ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਨੂੰ ਕੰਟਰੋਲ ਕਰਨਾਗਾ। ਉਹਦੇ ਵਾਸਤੇ ਤੁਸੀਂ ਕੋਈ ਵੀ ਮੰਨ ਲਓ ਜੇ ਤੁਹਾਡੀ ਜੀਰੀ ਭਗੋਲੇ ਦੇ ਵਿੱਚ ਹੈਗੀ ਤਾਂ ਤੁਸੀਂ ਸਪਰੇਅ ਕਰੋ, ਕਿਉਂਕਿ ਉਹਦੇ ਵਿੱਚ ਤੁਸੀਂ ਫਿਰ ਫੰਗੀਸਾਈਡ ਵੀ ਐਡ ਕਰ ਲਓਗੇ ਤੇ ਆਪਣਾ ਤੇਲੇ ਵਾਲਾ insecticide ਹੈ ਜਿਹੜਾ ਉਹ ਵੀ ਐਡ ਕਰ ਲਓਗੇ, ਕਿਉਂਕਿ ਫਸਲ ਹੈ ਜਿਹੜੀ ਤੁਹਾਡੀ ਭਗੋਲੇ ਦੇ ਉੱਪਰ ਹੈਗੀ, ਉਹਦੇ ਉੱਪਰ ਤੁਹਾਨੂੰ ਇਹ ਹਾਲੇ ਪਰ ਫੰਗਸ ਦਾ ਇੰਨਾ ਭਿਆਨਕ ਹਮਲਾ ਨਹੀਂ ਹੈਗਾ ਤੇ ਨਾ ਹੀ ਮਤਲਬ ਤੇਲੇ ਦਾ ਭਿਆਨਕ ਕੋਈ ਹਮਲਾ ਹੈਗਾ, ਕਿਉਂਕਿ ਜਦੋਂ ਫੰਗਸ ਮਤਲਬ ਹਾਲੇ ਮਾਈਨਰ ਜਿਹਾ ਅਟੈਕ ਸੀਤ ਬਲਾਈਟ ਦਾ ਹੈਗਾ ਗਾ, ਪਰ ਉਹ ਇੰਨਾ ਜ਼ਿਆਦਾ ਭਿਆਨਕ ਨਹੀਂ ਹੈਗਾ। ਉਹਨੂੰ ਅਸੀਂ ਹਰ ਸਾਲ ਦੇਖ ਰਹੇ ਹਾਂ, ਅਸੀਂ ਸਤੰਬਰ ਦੇ ਸਟਾਰਟਿੰਗ ਦੇ ਵਿੱਚ ਉਹਦਾ ਸਪਰੇਅ ਕਰਾਂਗੇ। ਉਹ ਹਾਲੇ ਇੰਨੀ ਤੇਜ਼ੀ ਨਾਲ ਨਹੀਂ ਵਧ ਰਿਹਾ ਹੈਗਾ। ਜੇ ਤੁਸੀਂ ਬਾਹਲਾ ਪਾਣੀ ਜਾਂ ਓਵਰਡੋਜ਼ ਮਤਲਬ ਯੂਰੀਆ ਦੀ ਨਹੀਂ ਕਰੀ ਹੋਈ, ਫਿਰ ਉਹ ਇੰਨਾ ਨਹੀਂ ਵੱਧਦਾ ਹੁੰਦਾ ਸਟਾਰਟਿੰਗ ਦੇ ਵਿੱਚ। ਆਪਾਂ ਤੁਹਾਨੂੰ ਇਹੀ ਕਹਿ ਰਹੇ ਹਾਂ ਵੀ ਮਤਲਬ ਖਰਚੇ ਘਟਾ ਕੇ ਖੇਤੀ ਕਰੋ, ਕਿਉਂਕਿ ਹੁਣ ਅਸੀਂ ਉਰੇ ਕੀ ਸੀਗੇ, ਪਹਿਲਾਂ ਅਸੀਂ ਰੀਜੈਂਟ ਵਰਤਦੇ ਹੁੰਦੇ ਤੇ ਅਸੀਂ ਸੱਤ ਅੱਠ ਸਾਲ ਤੋਂ ਉਹ ਵੀ ਬੰਦ ਕਰਤੀ, ਸਾਡਾ ਉਹਦਾ ਖਰਚਾ ਬਚ ਗਿਆ। ਤੇ ਅਸੀਂ ਚਾਲੀ ਪੰਤਾਲੀ ਦਿਨਾਂ ਤੇ ਪਦਾਨ ਵਰਤਦੇ ਹੁੰਦੇ ਤੇਗੇ, ਉਹਨੂੰ ਅਸੀਂ ਅੱਗੇ ਵਧਾ ਕੇ ਮਤਲਬ ਪੈਂਹਠ ਦਿਨਾਂ ਤੋਂ ਪਲੱਸ ਤੇ ਲੈ ਗਏ ਤੇ ਸਾਡਾ ਉਹ ਖਰਚਾ ਬਚ ਗਿਆ। ਵੀ ਮਤਲਬ ਆਪਾਂ ਤੁਸੀਂ ਇਸ ਹਿਸਾਬ ਨਾਲ ਖੇਤੀ ਕਰਨੀ ਆ ਵੀ ਆਪਾਂ ਨੇ ਕੋਈ ਜ਼ਿਆਦਾ ਫਾਲਤੂ ਆਪਾਂ ਨੇ ਖਰਚੇ ਨਹੀਂ ਕਰਨੇ ਹੈਗੇ, ਜਦੋਂ ਲੋੜ ਆਪਾਂ ਨੇ ਉਦੋਂ ਖਰਚਾ ਕਰਨਾ ਗਾ। ਹੁਣ ਸਾਨੂੰ ਇਸ ਜੀ ਆਰ ਫਾਰਮ ਦੇ ਉਰੇ, ਕਿਉਂਕਿ ਆਪਾਂ ਨੂੰ ਜਿਹੜਾ ਉਹਦਾ ਪਤੰਗਾ ਦੀ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਉਹ ਨਜ਼ਰ ਆ ਰਿਹਾ ਸੀਗਾ, ਤੇ ਇਸੇ ਕੱਲੀ ਦਾ ਸਾਨੂੰ ਫਸਲ ਦੇ ਵਿੱਚ ਅਟੈਕ ਦਿਖ ਰਿਹਾ ਸੀ, ਤੇ ਇਸ ਕਰਕੇ ਅਸੀਂ ਕੱਲੀ ਕਾਰਟਾਪ ਹਾਈਡਰੋਕਲੋਰਾਈਡ ਦੀ ਵਰਤੋਂ ਕਰੀ ਹੈਗੀ। ਜਿਹੜੀਆਂ ਫਸਲਾਂ ਭਗੋਲੇ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦੇ ਤੁਸੀਂ ਸਪਰੇਅ ਕਰੋ, ਕਿਉਂਕਿ ਉਹ ਟਾਈਮ ਆ ਉਹਨਾਂ ਦੇ ਉੱਪਰ ਫੰਗੀਸਾਈਡ ਵਰਤਣ ਦਾ ਵੀ ਤੇ ਆਪਣਾ insecticide ਦੇ ਵਿੱਚ, ਕਿਉਂਕਿ ਫਿਰ ਉਹ ਨਸਾਰਾ ਲੈਣ ਲੱਗ ਜਾਂਦੇ, ਉਹ ਤੋਂ ਪਹਿਲਾਂ ਪਹਿਲਾਂ ਸਪਰੇਅ ਕਰ ਲਓ ਤੁਸੀਂ ਨਸਾਰੇ ਤੋਂ ਪਹਿਲਾਂ। ਇਹੀ ਤੁਹਾਡੇ ਨਾਲ ਵੀਡੀਓ ਦੇ ਵਿੱਚ ਆਪਾਂ ਨੇ ਜਾਣਕਾਰੀ ਤੇ ਜਿਹੜੀ ਉਹ ਸਾਂਝੀ ਕਰਨੀ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇਗੀ ਤਾਂ ਆਪਣੇ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।